ਮੇਰਾ ਪੱਕਾ ਟਾਈਮ ਆ ਬਈ ਐਤਵਾਰ ਨੂੰ ਸੱਤ ਵਜੇ ਉੱਥੇ ਮੈਂ ਪਹੁੰਚ ਜਾਣਾ।
ਤੇ ਪਿੰਡਾਂ ਵਾਲੇ ਕੋਈ ਐ ਨਹੀਂ ਕਹਿੰਦੇ ਵੀ ਰੇਟ ਮਹਿੰਗਾ ਜਾਂ ਕਿ ਖੁਸ਼ ਹੋ ਕੇ ਲੈਂਦੇ ਆ?
ਨਹੀਂ ਬਈ, ਰੇਟ ਦੀ ਕੋਈ ਕਿੰਤੂ ਪਰੰਤੂ।
ਦੇਖ ਰਹੇ ਆ ਵੀ ਨਾਲ ਪਰਿਵਾਰ ਵੀ ਤੜਾਈ ਜਾਂਦਾ ਹਨਾ, ਤੁਹਾਡੇ ਮੰਮੀ ਡੈਡੀ ਵੀ ਨਾਲ ਹਨਾ ਕਰਵਾਉਂਦੇ ਆ, ਤਾਂ ਇਹ ਪਰਿਵਾਰ ਦਾ ਪੂਰਾ ਹੁਣ ਸਹਿਯੋਗ ਆ।
ਹਾਂ ਹਾਂ, ਪੂਰਾ ਸੰਯੋਗ ਪੂਰਾ। ਹਾਂ ਬਈ, ਇਹ ਤਾਂ ਫਰੂਟ ਫਲਾਈ ਟਰੈਪ ਆ।
ਸਿਸਟਮ
ਇਹਦੇ ਵਿੱਚ ਨਾ ਮੱਖੀ ਜਿਹੀ ਆਉਂਦੀ ਹੁੰਦੀ ਆ ਬਈ, ਫਲ ਤੇ ਬੈਠ ਕੇ ਵੱਜਦੇ ਆ।
ਫਰੂਟ ਫਲਾਈ।
ਇਹਨਾਂ ਉੱਤੇ ਇੰਨੀ ਸਖਤ ਗੂੰਦ ਲੱਗੀ ਹੁੰਦੀ, ਜਿਹੜਾ ਮੱਛਰ ਉੱਡਦਾ ਫਿਰਦਾ ਰਹਿੰਦਾ, ਵੱਲਾਂ ਤੇ ਨਹੀਂ ਪੈਂਦਾ।
ਹੂੰ ਹੂੰ
ਯੈਲੋ ਕਲਰ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਮੱਛਰ ਜ਼ਿਆਦਾ।
ਤੁਸੀਂ ਸੁਣਿਆ ਹੋਊਗਾ ਵੀ ਸਬਜ਼ੀ ਦੇ ਵਿੱਚੋਂ ਕੋਈ ਬਾਰਾਂ ਲੱਖ ਕਮਾ ਲੈਂਦਾ, ਕੋਈ ਕਿੰਨੇ ਲੱਖ ਰੁਪਈਆ, ਵੀ ਲੱਖਾਂ ਰੁਪਈਆ ਸਬਜ਼ੀ ਦੇ ਵਿੱਚੋਂ ਬਚਦਾ, ਪਰ ਸੱਚਾਈ ਕੀ ਆ, ਅਸਲ ਸੱਚਾਈ ਕੀ ਆ, ਆਪਾਂ ਮਿਲਦੇ ਆਂ ਬਾਈ ਨਾਲ, ਗੁਰਵਿੰਦਰ ਨਾਲ, ਤੇ ਆਜੋ ਆਪਾਂ ਕਰਦੇ ਆਂ ਗੱਲਬਾਤ। ਮੇਨ ਆਪਾਂ ਸ਼ੱਕ ਹੀ ਕੱਢਣੇ ਆ ਅੱਜ, ਸ਼ੱਕ ਇਹ ਕੱਢਣੇ ਆ ਵੀ ਬਾਈ ਸਾਰੇ ਜੋ ਵੀ ਚੈਨਲਾਂ ਤੇ ਆਪਾਂ ਵੀਡੀਓ ਵੇਖਦੇ, ਤੁਸੀਂ ਵੇਂਦੇ ਹੋਵੋਗੇ, ਕਹਿੰਦੇ ਆ ਵੀ ਲੱਖਾਂ ਰੁਪਈਆ ਬਚਾ ਲਓ, ਲੱਖਾਂ ਰੁਪਈਆ ਸਬਜ਼ੀ ਚੋਂ, ਪਰ ਸਬਜ਼ੀ ਵਾਲਿਆਂ ਨੂੰ ਜਦੋਂ ਬਾਈ ਮਿਲਦੇ ਆ ਤਾਂ ਸਬਜ਼ੀ ਵਾਲਿਆਂ ਦੀਆਂ ਗੱਲਾਂ ਕੁਝ ਹੋਰ ਹੀ ਹੁੰਦੀਆਂ, ਠੀਕ ਆ, ਵੀਡੀਓ ਚਲਾਉਣ ਦੇ ਮਾਰੇ ਸਾਡੇ ਵਰਗੇ ਜਾਂ ਕਹਿੰਦੇ ਆ।
ਹਾਂ
ਅੱਜ ਸੱਚਾਈ ਕੀ ਆ ਗੁਰਵਿੰਦਰ, ਤੁਸੀਂ ਦੱਸੋ।
ਬਈ, ਸੱਚਾਈ ਤਰੀਕੇ ਹੁੰਦੇ ਡੋਡ, ਕਈ ਤਾਂ ਕੱਖ ਵੀ ਨਹੀਂ ਬਚਦਾ ਸਬਜ਼ੀ ਚੋਂ ਬਈ, ਤੇ ਜੇ ਆਪਾਂ ਨੂੰ ਤਰੀਕਾ ਆ ਗਿਆ ਬਈ, ਫਿਰ ਇੱਥੇ ਅਮਰੀਕਾ।
ਹੂੰ ਹੂੰ ਫਿਰ ਇੱਥੇ ਅਮਰੀਕਾ, ਅਮਰੀਕਾ ਵਾਲੀ ਗੱਲ ਤੋਂ ਯਾਦ ਆ ਗਿਆ ਗੁਰਵਿੰਦਰ, ਤੁਸੀਂ ਬਾਹਰਲੇ ਦੇਸ਼ ਜਾ ਕੇ ਆਏ ਆ, ਬਾਹਰਲੇ ਦੇਸ਼ ਕੀ ਸਿੱਖਿਆ, ਕਿਹੜੀ ਸਟੱਡੀ ਕਰਕੇ ਆ ਗਏ ਜਿਹੜੀ ਇੱਥੇ ਆ ਕੇ ਹੁਣ ਸਬਜ਼ੀ ਲਾ ਲਈ?
ਹਾਂ ਹਾਂ
ਆਹ ਦੇਖ ਲਓ ਜਿਹੜਾ ਤੁਸੀਂ ਕਿੱਲਾ ਸਬਜ਼ੀ ਦਾ ਲਾਇਆ ਇੱਥੇ ਹਨਾ, ਕਿਹੋ ਜਿਹੀ ਕਿਹੜੀ ਸਟੱਡੀ ਕਰ ਲਈ ਜਿਹੜੀ ਇੱਥੇ ਆ ਕੇ ਉਹੀ ਗੱਲ ਲੱਖਾਂ ਵਾਲੀ ਆ ਗਈ, ਲੱਖਾਂ ਰੁਪਈਆ ਕਮਾਈ ਜਾਂਦੇ ਆ?
ਹਾਂ, ਪਹਿਲਾਂ ਤਾਂ ਬਈ ਉੱਥੇ ਜਾ ਕੇ ਆਈ ਅਕਲ, ਅਕਲ ਆ, ਮੇਨ ਤਾਂ ਅਕਲ ਸਿੱਖੀ ਹੈ।
ਅਕਲ ਆਈ ਮੇਨ, ਕੀ ਅਕਲ ਆਈ ਉੱਥੇ?
ਅਕਲ ਇਹ ਆਈ ਹੈ ਵੀ ਦਿਹਾੜੀ ਉੱਥੇ ਕਰਨੀ, ਦਿਹਾੜੀ ਇੱਥੇ ਆਪਦੇ ਖੇਤ 'ਚ ਕਰਾਂਗੇ ਤਾਂ ਵਧੀਆ ਰਵਾਂਗੇ।
ਨਾਲੇ ਕਹਿੰਦੇ ਸੀਗੇ, ਮੈਨੂੰ ਤਾਂ ਕਹੀ ਜਾਂਦੇ ਵੀ ਤੂੰ ਸਟੱਡੀ ਕਰਕੇ ਆਏ, ਇਹੀ ਸਟੱਡੀ ਕਰਕੇ ਆਏ ਉੱਥੋਂ
ਇਹੀ ਸਟੱਡੀ ਕਰਕੇ ਵੀ ਉੱਥੇ ਅਸੀਂ ਦਿਹਾੜੀ ਕਰਦੇ ਸੀ, ਕਿਸੇ ਤੰਬੀ ਦੇ ਥੱਲੇ ਕੰਮ ਕਰਦੇ ਸੀਗੇ ਤੇ ਗੋਰਿਆਂ ਦੇ ਥੱਲੇ ਕੰਮ ਕਰਦੇ ਸੀ। ਉੱਥੋਂ ਇਹ ਸਿੱਖ ਕੇ ਆਇਆ ਵੀ ਵੱਡੇ ਨੌਕਰ ਨਾਲੋਂ ਛੋਟਾ ਮਾਲਕ ਠੀਕ ਆ। ਮੈਂ ਆਪਦੇ ਖੇਤਾਂ ਦੇ ਵਿੱਚ ਆ ਕੇ ਚਾਰ ਘੰਟੇ ਡੇਲੀ ਕੰਮ ਕਰਦਾ।
ਖੇਤਾਂ 'ਚ?
ਤੇ
ਅੱਛਾ, ਉੱਥੋਂ ਤੁਸੀਂ ਸਿੱਖ ਕੇ ਆ ਗਏ। ਅੱਜ ਜੇ ਆ ਖੜੇ ਆ, ਆਹ ਕੀ ਲਾਇਆ ਤੁਸੀਂ? ਕੱਦੂ।
ਇਹ ਬਈ ਕੱਦੂ ਆ,
ਇਹ ਕਿੰਨੇ ਏਕੜ 'ਚ ਹੈ?
ਇਹ ਆਪਣੇ ਇੱਕ ਏਕੜ ਦਾ ਬਈ ਅਲਾਟ ਆ ਇਹ।
ਇੱਕ ਕਿੱਲੇ ਦਾ ਪੂਰਾ ਇਹ ਹੈਗਾ।
ਹਾਂ, ਪੂਰਾ ਇੱਕ ਕਿੱਲੇ ਦਾ ਇਹ ਬਈ।
ਤੇ ਇਹ ਕੱਦੂ ਹੁਣ ਮੈਂ ਦੇਖ ਰਿਹਾ ਬਾਈ, ਜ਼ਿਆਦਾਤਰ ਤਾਂ ਆਪਾਂ ਹੁਣ ਘਰੇ ਮੇਰਾ ਕਾ ਵੱਲਾਂ ਲਾ ਲੈਂਦਾ, ਠੀਕ ਆ, ਉਹ ਫੈਲਰ ਜਾਂਦੀਆਂ ਸਾਰੇ ਭਰ ਜਾਂਦੀਆਂ, ਪਰ ਕੱਦੂ ਨਹੀਂ ਉਹਦੇ ਕੋਈ ਲੱਗਦਾ।
ਹਾਂ ਹਾਂ ਬਈ,
ਹੁਣ ਜੇ ਮੈਂ ਦੇਖ ਰਿਹਾ ਵੀ ਜਿਵੇਂ ਆਹ ਸਾਈਜ਼ ਆ ਛੋਟਾ ਜਿਹਾ, ਇਸੇ ਤੇ ਬਾਈ ਕੱਦੂ ਲੱਗੇ ਪਿਆ, ਭਰੀਆਂ ਪਈਆਂ ਇਹ ਵੇਖ ਲਾ।
ਹਾਂ ਬਈ
ਇਹਦਾ ਕੀ ਰੀਜਨ ਆ ਬਾਈ?
ਬਈ
ਕੋਈ ਬੀ ਹੁੰਦਾ ਸਪੈਸ਼ਲ ਜਾਂ ਇੱਥੇ ਆ ਕੇ ਘਾਟ ਖਾ ਜਾਂਦਾ ਬੰਦਾ ਕਿਸਾਨ? ਸਬਜ਼ੀ ਵਾਲਾ ਜੇ ਪੁੱਛਦੇ ਆ ਅਸੀਂ ਤਾਂ ਬਾਹਰੋਂ ਸੁਣ ਕੇ ਜਾਂਦੇ ਵੀ ਤੁਸੀਂ ਲੱਖਾਂ ਰੁਪਈਆ ਬਾਈ ਕਮਾ ਲੈਂਦੇ ਸਬਜ਼ੀ ਚੋਂ ਹਨਾ, ਸੁਣਦੇ ਵੀ ਆ ਮੰਡੀਆਂ 'ਚ, ਪਰ ਜੋ ਸਬਜ਼ੀ ਵਾਲੇ ਕੋਲੇ ਗਰਾਊਂਡ ਲੈਵਲ ਤੇ ਜਾਂਦੇ ਤੇ ਉੱਥੇ ਜਾ ਕੇ ਕਹਿੰਦਾ ਬਾਈ ਬਚਿਆ ਹੀ ਕੁਛ ਨਹੀਂ।
ਹਾਂ ਬਈ ਬਈ ਐਂ ਆ, ਇਹ 'ਚ ਨਾ ਇੱਕ ਤਾਂ ਮੇਨ ਮਤਲਬ ਤਾਂ ਬੀਜ ਦਾ ਵੀ ਹੁੰਦਾ, ਜੇ ਬੀਜ ਸਹੀ ਟਾਈਮ ਤੇ ਸਹੀ ਰੁੱਤ ਵਾਲਾ ਸਹੀ ਟਾਈਮ ਲੱਗ ਜੇ ਫਿਰ ਤਾਂ ਵਧੀਆ ਰਿਜ਼ਲਟ ਦਿੰਦਾ, ਜੇ ਗਲਤ ਰੁੱਤ ਦਾ ਗਲਤ ਟਾਈਮ ਤੇ ਲੱਗ ਜੇ ਬਈ ਫੇਰ ਝਾੜ ਘਟ ਜਾਂਦਾ, ਪੈਂਦਾ ਪੂਰਾ ਫਰਕ ਆ ਬਈ,
ਹੂੰ ਹੂੰ ਪੈਂਦਾ ਫਰਕ ਵੀ ਜਿਹੜੀ ਅਧੂਰੀ ਜਾਣਕਾਰੀ ਆ ਉਹ ਕਿਤੇ ਨਾ ਕਿਤੇ ਜਿਹੜੀ ਸਬਜ਼ੀ ਵਾਲੇ ਕਹਿੰਦੇ ਆ ਵੀ ਬਰਬਾਦ ਹੋ ਗਏ, ਉਹ ਕਾਰਨ ਬਣਦੀ ਆ।
ਕਾਰਨ ਉਹ ਬਣਦੀਆਂ ਬਈ।
ਪੂਰੀ ਜਾਣਕਾਰੀ ਲੈ ਕੇ ਕੰਮ ਸ਼ੁਰੂ ਕਰੋ ਤੁਸੀਂ ਕਹਿੰਦੇ।
ਹਾਂ ਬਈ, ਇੱਕ ਵੀਡੀਓ ਦੇਖ ਕੇ ਬੰਦਾ ਸਬਜ਼ੀ ਲਾ ਪੈਂਦਾ, ਤਰੀਕਾ ਆਉਂਦਾ ਨਹੀਂ ਬਈ, ਬੇਮੌਸਮੀ ਸਬਜ਼ੀ ਲਾ ਲੈਂਦਾ, ਜਦੋਂ ਸਾਰੇ ਲੋਕ ਲਾਉਂਦੇ ਉਹਦੀ ਲਾ ਦਿੰਦਾ, ਉਹ ਰੇਟ, ਹਾਂ ਰੇਟ ਨਹੀਂ ਮਿਲਦਾ ਬਈ।
ਹੂੰ ਮਗਰੇ ਹੂੰ
ਹੁਣ ਕੱਦੂ ਸਾਡੇ ਕੱਦੂ ਚੱਲਣ ਨੂੰ ਬਈ ਮਹੀਨਾ ਹੋ ਗਿਆ, ਹੁਣ ਕਈ ਕੱਦੂ ਹੁਣ ਲਾਈ ਜਾਂਦੇ ਆ।
ਹੂੰ
ਹੁਣ ਤਾਂ ਬਈ ਸਾਰੇ ਜ਼ਿਮੀਂਦਾਰਾਂ ਨੇ, ਸਾਰੇ ਕਿਸਾਨਾਂ ਨੇ, ਸਾਰੇ ਆਪਦੇ ਘਰਾਂ 'ਚ ਖਾਣ ਵਾਸਤੇ ਲਾ ਲਿਆ, ਲਊ ਕੌਣ?
ਹੁਣ ਕੱਦੂ ਦਾ ਗੁਰਵਿੰਦਰ ਕੀ ਰੇਟ ਮਿਲ ਜਾਂਦਾ ਬਾਈ?
ਹੁਣ ਬਈ ਜਿਹੜਾ ਅਸੀਂ ਸਟਾਰਟ ਪੈਂਹਠ ਰੁਪਏ ਤੋਂ ਕਰਿਆ ਸੀਗਾ ਬਈ, ਹੁਣ ਘਟਦਾ ਘਟਦਾ ਤੀਹ ਰੁਪਏ ਤੇ ਆ ਗਿਆ ਬਈ, ਹੋਲਸੇਲ ਦਾ ਰੇਟ ਹੈ।
ਹੂੰ ਤੀਹ ਰੁਪਈਏ ਤੇ।
ਹਾਂ
ਤੇ ਜੇ ਗੱਲ ਕਰਕੇ ਬਾਈ ਗੁਰਵਿੰਦਰ ਮੰਡੀ ਕਰਨ ਦਾ, ਜੇ ਆਪਾਂ ਸੋਚੀਏ ਮੰਡੀ ਕਰਨ ਦਾ ਫਿਰ ਕਿਵੇਂ ਸੌਖੀ ਮੰਡੀ ਕਰਨਾ ਕਿ ਮੰਡੀ 'ਚ ਜਾਂਦੇ ਆ ਉੱਥੇ ਵੇਚ ਕੇ ਆਉਂਦੇ ਆ?
ਬਈ, ਬੋਲੀ ਤੇ ਵੀ ਵੇਚ ਕੇ ਆਉਣਾ, ਮੇਰਾ ਤਾਂ ਮਤਲਬ ਇਹ ਆ ਬਈ ਜੇ ਮੈਨੂੰ ਬੋਲੀ ਤੇ ਰੇਟ ਮਿਲਦਾ ਤਾਂ ਮੈਂ ਬੋਲੀ ਤੇ ਲੈ ਜਾਂਦਾ।
ਹੂੰ
ਜਿਵੇਂ ਹੁਣ ਬੋਲੀ ਤੇ ਰੇਟ ਘੱਟ ਆ ਬਈ, ਹੁਣ ਮੈਂ ਪਿੰਡਾਂ 'ਚ ਵੀ ਵੇਚਦਾ।
ਹੂੰ ਪਿੰਡਾਂ 'ਚ ਵੀ ਵੇਚ ਲੈਂਦੇ।
ਹਾਂ, ਪਿੰਡਾਂ 'ਚ ਵੀ।
ਤੇ ਗੁਰਵਿੰਦਰ ਫਿਰ ਐਂ ਸ਼ਰਮ ਜੀ ਨਹੀਂ ਉੱਥੇ ਆਮ ਹੁੰਦੀ ਆ ਪਿੰਡਾਂ 'ਚ, ਕਹਿੰਦੇ ਯਾਰ ਕੀ ਕੱਦੂ ਵੇਚਦਾ ਫਿਰ ਤਾਂ ਸਾਰਾ ਕੁਝ ਹੁੰਦੇ ਕੋਲੇ।
ਬਈ ਐਂ ਤਾਂ ਫਿਰ ਸ਼ਰਮ ਉਹੀ ਗੱਲ ਨਾ, ਮੈਂ ਬਾਹਰ ਜਾ ਕੇ ਉੱਥੇ ਦਿਹਾੜੀਆਂ ਕਰਦੇ ਸੀ।
ਜਿਹੜੀ ਸਟੱਡੀ ਕੀਤੀ ਉਹ ਕੰਮ ਆ ਗਈ
ਹਾਂ ਬਾਬਾ, ਇਹੀ ਸਟੱਡੀ ਕੀਤੀ ਆ ਵੀ ਸ਼ਰਮ ਮੈਂ ਲਾ ਕੇ ਪਾਸੇ ਰੱਖਤੀ, ਮੈਨੂੰ ਕੋਈ ਮਤਲਬ ਨਹੀਂ ਲੋਕ ਕੀ ਕਹਿੰਦੇ ਆ ਕੀ ਕਹਿਣਗੇ।
ਲਾ ਗਈ
ਹੁਣ ਆ ਮੈਂ ਆਪਦੇ ਤਾਂ ਹੀ ਖੁਸ਼ ਆ, ਮੈਂ ਖੁਸ਼ ਆ ਤੇ ਬਸ ਸਮਝ ਲੈ ਖੁਸ਼ ਆ।
ਆਪਦਾ। ਹੁਣ ਹੁਣ ਆਪਾਂ ਦੇਖ ਰਹੇ ਹਾਂ ਵੀ ਨਾਲ ਪਰਿਵਾਰ ਵੀ ਤੜਾਈ ਜਾਂਦਾ ਹਨਾ, ਤੁਹਾਡੇ ਮੰਮੀ ਡੈਡੀ ਵੀ ਨਾਲ ਹਨਾ ਕਰਵਾਉਂਦੇ ਆ, ਤਾਂ ਇਹ ਪਰਿਵਾਰ ਦਾ ਪੂਰਾ ਹੁਣ ਸਹਿਯੋਗ ਆ।
ਹਾਂ ਹਾਂ, ਪੂਰਾ ਸੰਯੋਗ ਪੂਰਾ। ਹਾਂ ਬਈ, ਪਹਿਲਾਂ ਕਹਿੰਦੇ ਸੀ ਬਈ ਜਦੋਂ ਸਟਾਰਟ ਕੀਤਾ ਸੀ ਵੀ ਪ੍ਰੋਫਿਟ ਉਹਨਾਂ ਨੂੰ, ਕਿਉਂਕਿ ਇਹ ਸਾਡਾ ਨਹੀਂ ਨਾ ਝੋਨਾ ਕਣਕ ਆ ਸਾਡਾ ਕਿੱਤਾ।
ਕੇਰਾਂ ਨਹੀਂ ਕਹਿੰਦੇ ਸੀਗੇ ਵੀ ਹੂੰ ਪਿਤਾ ਪੁਰਖ ਨਹੀਂ।
ਹਾਂ, ਤੇ ਜਿਹੜਾ ਇਹ ਬਈ ਇਹਨਾਂ ਨੂੰ ਐ ਸੀ ਕਿਤੇ ਘਾਟਾ ਨਾ ਪੈ ਜੇ।
ਹਾਂ ਹੂੰ
ਪਹਿਲੇ ਸਾਲ ਅਸੀਂ ਕੀਤਾ, ਸਾਨੂੰ ਵਧੀਆ ਪ੍ਰੋਫਿਟ ਹੋਇਆ, ਉਸ ਤੋਂ ਬਾਅਦ ਪਰਿਵਾਰ ਮੇਰੇ ਨਾਲ ਲੱਗ ਗਿਆ।
ਹੂੰ ਠੀਕ ਆ, ਹੁਣ ਪੂਰਾ ਹੌਸਲਾ।
ਹਾਂ
ਤੇ ਗੁਰਵਿੰਦਰ ਜੇ ਗੱਲ ਕਰਕੇ ਬਾਈ, ਆਹ ਮੈਂ ਵੇਖੀ ਜਾਂਦਾ ਜਿਹੜੇ ਆ ਤੁਸੀਂ ਨੀਲੇ ਖੱਟੇ ਜੇ ਲਾਏ ਪਏ ਆ, ਆਹ ਚੀਜ਼ਾਂ ਇਹ ਤੇ ਆ ਜਾਂਦੇ ਆਪਾਂ, ਇੱਕ ਆ ਡੱਬੇ ਜੇ ਲਾਏ ਪਏ, ਇਹਦੇ ਬਾਰੇ ਦੱਸੋ ਬਾਈ ਕੀ ਆ, ਇਹਦੇ ਬਾਰੇ ਦੱਸੋ ਪਹਿਲਾਂ ਤਾਂ ਆਹ ਕੀ ਸਿਸਟਮ ਹੈ?
ਹਾਂ ਬਈ ਇਹ ਤਾਂ ਫਰੂਟ ਫਲਾਈ ਟਰੈਪ ਆ। ਇਹਦੇ ਵਿੱਚ ਨਾ ਮੱਖੀ ਜਿਹੀ ਆਉਂਦੀ ਹੁੰਦੀ ਆ ਬਈ ਫਲ ਤੇ ਬੈਠ ਕੇ, ਉਹ ਨਾ ਆਂਡੇ ਦੇ ਦਿੰਦੀ ਆ ਜਾਂ ਜ਼ਖਮ ਜਿਹੇ ਕਰ ਦਿੰਦੀ ਆ।
ਫਰੂਟ ਫਲਾਈ। ਹੂੰ ਠੀਕ ਹੈ।
ਉਸ ਤੋਂ ਬਾਅਦ ਸੁੰਡੀ ਪੈਦਾ ਹੁੰਦੀ ਹੈ ਤੇ ਬਿਮਾਰੀਆਂ ਵਾਇਰਸ ਪੈਦਾ ਹੁੰਦੇ ਆ।
ਹੂੰ
ਉਹ ਇਹਦੇ 'ਚ ਜਿਹੜਾ ਇਹਦੇ ਵਿੱਚ ਨਾ ਬਈ ਇੱਕ ਕੈਮੀਕਲ ਦੀ ਟਿੱਕੀ ਜਿਹੀ ਲੱਗੀ ਹੈ ਜਿਵੇਂ ਆਹ, ਇਹਦੀ ਸੁਗੰਧ ਇੰਨੀ ਆਉਂਦੀ ਆ ਬਈ ਇਹ ਮੱਖੀ ਨੂੰ ਆਲੇ ਦੁਆਲੇ ਖਿੱਚਦੀ ਆ ਤੇ ਵਿੱਚ ਵੜ ਜਾਂਦੀ ਤੇ ਉਹ ਮਰ ਜਾਂਦੀ ਆ।
ਅੱਛਾ, ਆਹ ਹੈਗੀ ਆ, ਵਿੱਚ ਵੜ ਜਾਂਦੀ ਹੈ। ਅੱਛਾ, ਇਹਦਾ ਕਹਿਣ ਦਾ ਮਤਲਬ ਵੀ
ਫਲ ਤੇ ਨਹੀਂ ਬਹਿੰਦੀ, ਇਹਦੇ ਤੇ ਆ ਕੇ ਬੈਠ ਕੇ ਮਰ ਜਾਂਦੀ ਹੈ ਬਈ।
ਅੱਛਾ ਇਹ ਬਾਈ ਜਿਹੜਾ ਇਹ ਲੱਗਿਆ ਗੁਰਵਿੰਦਰ, ਇਹ ਪੱਤੇ ਜੇ ਹੋਰ ਵੀ ਮਰੀਲੇ ਲੱਗੇ ਜਿਵੇਂ।
ਜਿਹੜਾ ਇਹ ਬਈ ਕ੍ਰੋਮੈਟਿਕ ਟਰੈਪ ਵੱਜਦੇ ਆ, ਇਹਨਾਂ ਉੱਤੇ ਇੰਨੀ ਸਖਤ ਗੂੰਦ ਲੱਗੀ ਹੁੰਦੀ, ਜਿਹੜਾ ਮੱਛਰ ਉੱਡਦਾ ਫਿਰਦਾ ਰਹਿੰਦਾ, ਵੱਲਾਂ ਤੇ ਨਹੀਂ ਬਹਿੰਦਾ।
ਹੂੰ ਹੂੰ
ਯੈਲੋ ਕਲਰ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਮੱਛਰ ਜ਼ਿਆਦਾ ਆਉਂਦਾ, ਜਦੋਂ ਯੈਲੋ ਕਲਰ ਤੇ ਆਉਂਦਾ ਬਈ ਇਹਦੇ ਨਾਲ ਹੀ ਚੁੰਬੜ ਜਾਂਦਾ।
ਹੂੰ ਗੱਲ ਤੁਹਾਡੀ ਸਹੀ ਹੈ। ਤੇ ਇਹ ਆ ਗਿਆ ਜਾਣੀ ਕਿ ਇਹ ਫਿਰ ਆਰਗੈਨਿਕ ਕਹਿ ਸਕਦਾ
ਇਹ ਆਰਗੈਨਿਕ, ਜਿਹੜਾ ਬੰਦਾ ਆਰਗੈਨਿਕ ਦੀ ਖੇਤੀ ਕਰਦਾ ਉਹਨਾਂ ਲਈ ਬਹੁਤ ਹੀ ਵਰਦਾਨ ਵਾਲੀ ਚੀਜ਼ ਹੈ
ਜੇ। ਚੱਲ ਆਪਾਂ ਥੋੜਾ ਜਿਹਾ ਹਟ ਕੇ ਜਾਂਦੇ ਹਾਂ ਵੀਡੀਓ ਤੋਂ, ਇਹ ਚੀਜ਼ਾਂ ਜਿਹੜੀਆਂ ਬਾਈ ਇਹ ਫਿਰ ਤੁਸੀਂ ਬਾਜ਼ਾਰੋਂ ਲਿਆਂਦੀਆਂ ਕਿ ਕੀ ਸਿਸਟਮ ਹੈ ਇਹ?
ਇਹ ਨਾ ਬਈ। ਇਹ ਬਾਜ਼ਾਰੋਂ ਤਾਂ ਨਹੀਂ ਮਿਲੀਆਂ, ਇਹ ਨਾ ਇੱਕ ਇੱਥੇ ਅੰਬੂਜਾ ਫਾਊਂਡੇਸ਼ਨ ਆਏ ਆ ਉਹ ਉਹ ਨਾ ਜਿਹੜੇ ਫਾਰਮਰ ਜਾਂ ਜਿਹੜੇ ਕਿਸਾਨ ਬਈ ਕਣਕ ਝੋਨੇ ਤੋਂ ਹਟ ਕੇ ਕੋਈ ਚੀਜ਼ ਕਰਦੇ ਆ ਜਾਂ ਕੋਈ ਵੀ ਫਸਲ ਕਰਦੇ ਆ ਨਾ, ਉਹਨਾਂ ਨੂੰ ਇਹ ਸਪੋਰਟ ਕਰਦੇ ਆ।
ਬੁੱਝਾ ਵਾਲੇ। ਹੂੰ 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 ਹੂੰ
ਜੋ ਉਹਨਾਂ ਨੂੰ ਲੋੜ ਦੀਆਂ ਚੀਜ਼ਾਂ ਉਹ ਅਪਰੂਵਲ ਕਰਦੇ ਆ, ਉਹ ਦਿੰਦੇ ਆ।
ਕੀ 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 ਮਿਲਦਾ ਬਾਈ ਉਹ ਚ ਤੁਸੀਂ ਦੱਸੋਗੇ ਡਿਟੇਲ ਚ?
ਖੇਤੀਬਾੜੀ ਦੇ ਵਿੱਚ ਜੋ ਵੀ ਆਪਾਂ ਨੂੰ ਚੀਜ਼ ਜ਼ਰੂਰੀ ਆ, ਜਿਵੇਂ ਹੁਣ ਅੱਜ ਦੇ ਟਾਈਮ ਦੇ ਵਿੱਚ ਡਰਿਪ ਇਰੀਗੇਸ਼ਨ ਹੈ, ਬੀਜ ਆ, ਸਭ ਤੋਂ ਪਹਿਲਾਂ ਬੀਜ ਦਿੰਦੇ ਆ, ਉਸ ਤੋਂ ਬਾਅਦ ਉਹ ਬਾਇਓ ਖਾਦਾਂ ਦਿੰਦੇ ਆ, ਉਸ ਤੋਂ ਬਾਅਦ ਆਪਾਂ ਨੂੰ ਜਿਹੜੀ ਸਹੂਲਤ ਚਾਹੀਦੀ ਆ, ਜਿਵੇਂ ਮੰਨ ਲਾ ਜੇ ਪਨੀਰੀ ਤਿਆਰ ਕਰਨੀ ਆ, ਗ੍ਰੀਨ ਨੈਟ ਵਗੈਰਾ, ਤੇ ਜੇ ਆਪਾਂ ਨੂੰ ਪਾਣੀ ਆਪਣੇ ਕੋਲੇ ਘੱਟ ਆ ਤਾਂ ਉਹ ਕਹਿੰਦੇ ਆ ਡਰਿਪ ਸਿਸਟਮ ਦਿੰਦੇ ਆ ਬਈ, ਡਰਿਪ ਇਰੀਗੇਸ਼ਨ ਦਿੰਦੇ ਆ।
ਹੂੰ ਬੀਜ ਲਾ ਲਓ ਮੇਨ ਤਾਂ। ਹੂੰ ਬਾਇਓ ਖਾਦਾਂ ਦਿੰਦੇ ਆ। ਹੂੰ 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 ਡ੍ਰਿਪ ਸਿਸਟਮ ਦਿੰਦੇ। ਅੱਛਾ,
ਜੇ ਸਿਆਲ ਵਾਲੀ ਸਬਜ਼ੀ ਲਾਉਣੀ ਆ, ਲੋਟਾਂ ਨਾਲ ਦਿੰਦੇ ਆ।
ਲੋਟ ਨਾਲ ਦਿੰਦੇ।
ਹਾਂ, ਇਸ ਤਰ੍ਹਾਂ ਉਹ ਲੋੜ ਮੁਤਾਬਕ ਜਿਵੇਂ ਜਿਵੇਂ ਚੀਜ਼ਾਂ ਆਪਾਂ ਨੂੰ ਹੋਰ।
ਇਹ ਇਹ ਫ੍ਰੀ ਆਫ ਕਾਸਟ ਆ ਬਾਈ?
ਇਹ ਸਪੋਰਟ ਆ ਬਈ ਜਮਾਂ ਫ੍ਰੀ। ਹਾਂ, ਜਿਹੜਾ ਬੰਦਾ ਸਬਜ਼ੀ ਲਾਉਂਦਾ, ਹਾਂ ਬਈ ਫ੍ਰੀ ਆਫ ਕਾਸਟ ਦਾ ਤਾਂ ਮਤਲਬ ਕਿ ਹਰੇਕ ਹੀ ਲੈ ਸਕਦਾ, ਹਰੇਕ ਨਹੀਂ ਲੈ ਸਕਦਾ ਜਿਹੜਾ ਬੰਦਾ ਸਬਜ਼ੀ ਲਾਉਂਦਾ।
ਸਪੋਰਟ ਕਹਿ ਸਕਦੇ ਆ ਵੀ ਜਿਹੜਾ ਬੰਦਾ ਸਬਜ਼ੀ ਲਾਉਂਦਾ, ਜਿਵੇਂ ਤੁਸੀਂ ਲਾਉਂਦੇ, ਘੱਟ ਤੋਂ ਘੱਟ ਕਿੰਨੀ ਸਬਜ਼ੀ ਰੈਕੀ ਲੈ ਉਹ ਨਹੀਂ, ਇਹ ਉਹਨੂੰ ਆ ਜਿਹਨੂੰ ਸਬਜ਼ੀ ਆ, ਯਾਨੀ ਕਿ ਸਬਜ਼ੀ ਵਾਲੇ ਨੂੰ ਫ੍ਰੀ ਆਫ ਕਾਸਟ ਕਹਿ ਸਕਦੇ ਆ।
ਹਾਂ, ਸਬਜ਼ੀ ਵਾਲੇ ਬੰਦੇ ਨੂੰ ਫ੍ਰੀ ਆਫ ਕਾਸਟ ਆ।
ਠੀਕ ਹੈ, ਜਿਵੇਂ ਕਿ ਅੰਦਰ ਉਹ ਲੱਗਿਆ ਆਪਣਾ ਉਹ ਵਰਮੀ ਕੰਪੋਸਟ ਹੈ, ਉਹ ਵੀ ਨਾਲ ਹੀ ਦਿੰਦੇ ਆ।
ਉਹ ਗੜੋਇਆਂ ਦਾ ਬੈਗ, ਹਾਂ ਬਈ, ਵਰਮੀ ਕੰਪੋਸਟ ਉਹ ਵੀ ਉਹਨਾਂ ਨੇ ਦਿੱਤਾ। ਹਾਂ, ਡ੍ਰਿਪ ਇਰੀਗੇਸ਼ਨ, ਹਾਂ ਬਈ।
ਠੀਕ ਹੈ, ਤੇ ਇੱਕ ਉਹ ਆਪਣਾ ਜਿਹੜਾ ਡ੍ਰਿਪ ਇਰੀਗੇਸ਼ਨ ਵਾਲਾ। ਠੀਕ ਆ, ਤਾਂ ਆਜੋ ਦਰਸ਼ਕੋ, ਆਪਾਂ ਚੱਲ ਕੇ ਹੋਰ ਦਿਖਾਉਂਦੇ ਆਂਗੇ। ਜਿਵੇਂ ਗੁਰਵਿੰਦਰ ਹੁਣ ਇਹ ਬਲੂ ਲੱਗੇ ਆ, ਇਹ ਅੱਡ ਆ ਬਾਈ ਕੋਈ?
ਹਾਂ, ਬਲੂ ਦੇ ਉੱਤੇ ਬਈ ਵੱਡੀ ਮੱਖੀ, ਜਿਵੇਂ ਆਪਣੇ ਨਾ ਮੱਖ ਟਾਈਪ ਜਿਹੀਆਂ ਹੁੰਦੀਆਂ ਮੱਖੀਆਂ, ਇਹਦੇ ਬਲੂ ਤੇ ਗੂੰਦ ਜ਼ਿਆਦਾ ਸਖਤ ਹੁੰਦੀ, ਜਿਵੇਂ ਛਿਪਕਲੀਆਂ ਵਾਲਾ ਸਿਸਟਮ ਆ ਗਿਆ ਬਾਈ।
ਹੂੰ ਅੱਛਾ, ਛਿਪਕਲੀਆਂ ਵਾਲਾ ਆ ਗਿਆ, ਠੀਕ ਆ।
ਇਹਦੇ ਤੇ ਥੋੜੀ ਨਰਮ ਹੁੰਦੀ ਹੈ ਗੂੰਦ ਤੇ ਹਾਂ, ਤੇ ਇਹਦੇ ਤੇ ਫਿਰ ਉਹ ਵੱਡਾ ਮੱਛਰ ਫੜਿਆ ਜਾਂਦਾ ਬਈ।
ਇਹ ਚ ਨਰਮ ਹੁੰਦੀ ਹੈ। ਓਕੇ, ਜੇ ਹੁਣ ਗੱਲ ਕਰਕੇ ਬਾਈ ਕੱਦੂਆਂ ਦੀ ਗੱਲ ਕਰਕੇ ਗੁਰਵਿੰਦਰ, ਫਿਰ ਆਪਾਂ ਆਉਂਦੇ ਆ ਮੁੜ ਕੇ। ਹੁਣ ਕੱਦੂ ਇਹ ਚ ਲੱਗ ਗਏ, ਤੁਸੀਂ ਅਗੇਤੇ ਪੈਦਾ ਕਰ ਲਏ, ਵਧੀਆ ਸੇਲ ਹੋ ਰਹੇ ਆ ਨਾ, ਰੇਟ ਵੀ ਵਧੀਆ ਮਿਲ ਰਿਹਾ ਹਨਾ ਇਸ ਟਾਈਮ ਫਿਲਹਾਲ।
ਹਾਂ ਬਈ। ਹਾਂ
ਇਹ ਜਿਹੜੀ ਹੁਣ ਆਹ ਮੈਂ ਦੇਖ ਰਿਹਾ ਗਾ, ਇਹ ਭਿੰਡੀ ਲੱਗੀ ਹੈ, ਇਹ ਫਿਰ ਵਿੱਚ ਹੀ ਲਾਤੀ ਗੁਰਵਿੰਦਰ, ਇਹਦਾ ਕਿਵੇਂ ਹੁਣ ਇਹ ਬਸ ਵੱਲਾਂ ਖਤਮ ਹੋ ਜਾਣੀਆਂ ਤੋਂ ਬਾਅਦ?
ਹਾਂ ਬਈ। ਨਹੀਂ ਬਈ, ਇਹ ਨਾ ਅਕਤੂਬਰ ਦੇ ਵਿੱਚ ਨਾ ਜਿਹੜੇ ਆ ਜਿੱਥੇ ਤੁਸੀਂ ਭਿੰਡੀ ਲੱਗੀ ਦੇਖਦੇ ਆ, ਅਕਤੂਬਰ ਦੇ ਵਿੱਚ ਕੱਦੂ ਤੇ ਮਟਰ ਅਸੀਂ ਇਕੱਠੇ ਲਾਏ ਸੀ।
ਹੂੰ
ਜਿਵੇਂ ਆਹ ਕੱਦੂ ਆਪਣੇ ਬਈ ਦਸ ਫੁੱਟ ਜਿਹੜਾ ਵਿੱਚ ਥਾਂ, ਇੱਥੇ ਮਟਰ ਲੱਗੇ ਸੀਗੇ।
ਹੂੰ ਅੱਛਾ, ਇਹਦੇ ਚ ਮਟਰ ਸੀ ਪਹਿਲਾਂ।
ਹਾਂ, ਅਸੀਂ ਮਟਰਾਂ ਦੀ ਫਸਲ ਪਹਿਲਾਂ ਚੱਕ ਕੇ ਬਈ ਹੁਣ ਵਾਹ ਤੇ ਜਿਹੜੀਆਂ ਉਹ ਬਈ ਵੱਲਾਂ, ਉਹ ਹਜੇ ਇੱਥੇ ਨਾ ਪੰਤਾਲੀਆਂ ਦਿਨਾਂ ਨੂੰ ਇੱਕ ਮਹੀਨਾ ਆਰਾਮ ਨਾਲ ਲੈ ਜਾਣਗੀਆਂ।
ਓਕੇ, ਠੀਕ ਹੈ। ਹੂੰ ਲੈ ਜਾਣਾ।
ਇਹ ਇੱਕ ਮਹੀਨੇ ਚ ਨਾ ਬਈ ਉਹਨੇ ਚਿਰ ਚ ਆਹ ਦੋ ਵੱਟਾਂ ਅਸੀਂ ਭਿੰਡੀਆਂ ਦੀਆਂ ਲਾਤੀਆਂ, ਇਹ ਇੱਕ ਮਹੀਨੇ ਚ ਐਡੇ ਐਡੀਆਂ ਹੋ ਜਾਣਗੀਆਂ ਬਈ।
ਹੂੰ ਠੀਕ ਹੈ,
ਕੱਦੂਆਂ ਦੀਆਂ ਵੱਲਾਂ ਥੱਲੇ ਥੱਲੇ ਰਹਿਣਗੀਆਂ, ਜਿਹਨੂੰ ਨੱਪਣਗੀਆਂ ਤਾਂ ਵੀ ਇਹ ਦੋ ਤਿੰਨ ਤੜਾਈਆਂ, ਜਦੋਂ ਨੂੰ ਕੱਦੂ ਅਸੀਂ ਜੁਲਾਈ ਦੇ ਵਿੱਚ ਕੱਦੂ ਵਾਵਾਂਗੇ ਉਦੋਂ ਇਹ ਦੋ ਤਿੰਨ ਤੜਾਈਆਂ ਦੇ ਜਾਣਗੀਆਂ।
ਦੇ ਦੇਣੀ ਇਹਨਾਂ ਨੇ। ਹੂੰ ਇਹਦਾ ਮਤਲਬ ਤਾਂ ਫਿਰ ਗੁਰਵਿੰਦਰ ਜੇ ਦੇਖਾਂਗੇ ਤਾਂ ਜਿਹੜਾ ਆਪਾਂ ਵਿਭਿੰਨਤਾ ਕਹਿ ਦਿੰਦੇ ਹਾਂ, ਬਹੁ ਫਸਲਾਂ ਕਹਿ ਸਕਦੇ ਹਾਂ ਨਾ, ਬਹੁ ਫਸਲੀ ਕਿੱਤਾ ਕਹਿ ਸਕਦੇ ਹਾਂ।
ਹਾਂ ਹਾਂ ਬਈ।
ਕਿਵੇਂ ਵੀ ਵਿੱਚ ਵਿੱਚ ਤੁਸੀਂ ਵੀ ਸਾਰੀਆਂ ਫਸਲਾਂ ਹੀ ਲਾਤੀਆਂ, ਵੀ ਜਿਹੜੀ ਫਸਲ ਆਉਣੀ ਉਦੋਂ ਪਹਿਲਾਂ ਤਿਆਰ ਹੋਣੀ ਆ ਤਾਂ ਵੱਢੀ ਜਾਣੀ ਆ, ਦੁਬਾਰਾ ਫੇਰ ਤਿਆਰ ਹੋਣੀ ਦੂਜੀ।
ਹਾਂ, ਮੈਂ ਇੱਕ ਏਕੜ ਦੇ ਹਾਂ ਬਈ, ਇਸੇ ਤਰ੍ਹਾਂ ਨਾਲ ਹੀ ਆਪਣੀ ਨਾ ਸਬਜ਼ੀ 'ਚ ਜਿਹੜਾ ਆਪਣਾ ਪੈਸਾ ਵੱਧ ਕਮਾਇਆ ਜਾਂਦਾ।
ਹੂੰ ਹੂੰ
ਜੇ ਮੈਂ ਇੱਕ ਫਸਲ ਲਾਉਂਦਾ, ਮੇਰੇ ਕੱਦੂ ਲੱਖ ਰੁਪਏ ਦੇ ਹੋਣੇ ਸੀ, ਅੱਸੀ ਹਜ਼ਾਰ ਦੇ ਹੋਣੇ ਸੀ, ਚੱਲ ਰੇਟ ਵਧੀਆ ਹਨਾ।
ਹੂੰ ਹੂੰ
ਹੁਣ ਮੈਂ ਇੱਕ ਏਕੜ ਦੇ ਵਿੱਚੋਂ ਦੋ ਫਸਲਾਂ ਦਾ ਪੂਰੀਆਂ ਪੱਕੀਆਂ ਲਾਉਂਗਾ, ਤੀਜੀ ਫਸਲ ਇਹ ਭਿੰਡੀ ਦੀ ਨਾ ਬਾਹਲਾ ਤਾਂ ਵੀਹ ਹਜ਼ਾਰ ਰੁਪਏ ਦੀ ਕਿੱਲੇ ਦੇ ਵਿੱਚੋਂ ਭਿੰਡੀ ਮੈਂ ਵੇਚ ਦੂੰਗਾ, ਦੇ ਕੇ ਜਾਊਗਾ।
ਨਿਕਲ ਜਾਣੀ ਆ। ਹੂੰ ਦੇ ਕੇ ਜਾਣੀ ਆ, ਵੀ ਬੀਆਂ ਦਾ ਖਰਚਾ ਖੁਰਚਾ ਹੀ ਕੱਢ ਜਾਣਾ, ਬਾਹਲਾ ਨਹੀਂ ਤਾਂ ਕੱਢ ਜਾਣਾ ਸਾਰਾ।
ਹਾਂ, ਭਿੰਡੀ ਨੇ ਬੀਆਂ ਦਾ ਖਰਚਾ ਕੱਢ ਦੇਣਾ ਬਈ। ਹਾਂ
ਠੀਕ ਆ। ਤੇ ਗੁਰਵਿੰਦਰ ਹੁਣ ਜਿਵੇਂ ਇਦੋਂ ਬਾਅਦ ਬਈ ਹੁਣ ਕਣਕ ਆ, ਤੁਸੀਂ ਹੁਣ ਜੇ ਦੇਖ ਗਏ ਆਪਾਂ ਜ਼ਿਆਦਾਤਰ ਤਾਂ ਹੁਣ ਕਣਕ ਝੋਨਾ ਕਣਕ ਝੋਨਾ ਹੀ ਉਹ ਆ ਵੀ ਆਪਣਾ ਹਨਾ।
ਹਾਂ ਬਈ।
ਤੁਸੀਂ ਫਿਰ ਹੁਣ ਕਣਕ ਕਿੰਨੀ ਲਾਈ ਆ ਜੀ ਆਪਦੇ ਅੱਗੇ?
ਕਣਕ ਤਾਂ ਬਈ ਮੇਰੇ ਕੋਲ ਕਿੱਲਾ ਹੀ ਆ।
ਇੱਕ ਕਿੱਲਾ ਹੀ ਕਣਕ ਦਾ ਖਾਣ ਜੋਗੀ ਆ, ਬਾਕੀ ਹੁਣ ਫਿਰ ਸਬਜ਼ੀ ਕਿੰਨੀ ਵਧਾਉਣੀ ਆ ਬਈ?
ਹਾਂ, ਇਹ ਘਰ ਵਾਸਤੇ ਘਰ ਵਾਸਤੇ ਲਾਉਣੇ ਹੁੰਦੇ ਆ ਬਈ। ਬਾਕੀ ਹੁਣ ਇਸ ਟਾਈਮ ਤਾਂ ਬਈ ਮੇਰੇ ਕੋਲ ਡੇਢ ਕਿੱਲਾ ਸਬਜ਼ੀ ਦਾ ਤੇ ਪਿਛਲਾ ਵਾਹਣ ਸੱਤ ਕਿੱਲੇ ਆ, ਉਹ ਤਾਂ ਸਾਡਾ ਠੇਕੇ ਤੇ ਹੁੰਦਾ।
ਹੂੰ ਹੂੰ
ਹੁਣ ਇੱਥੇ ਮੈਂ ਸਿਆਲ ਵਾਲੀ ਸਬਜ਼ੀ ਲਾਉਣਾ, ਗਰਮੀ ਵਾਲਾ ਇਹ ਡੋਬੂ ਏਰੀਆ, ਗਰਮੀ ਵਾਲੀ ਮੈਂ ਸਬਜ਼ੀ ਨਹੀਂ ਲਾਉਂਦਾ ਗਰਮੀ 'ਚ ਮੈਂ।
ਤੇ ਗੁਰਵਿੰਦਰ ਕੋਈ ਨੁਕਸਾਨ ਬਈ, ਜੇ ਉਹੀ ਗੱਲ ਕਰਕੇ ਆਪਾਂ ਪੈਸੇ ਕਮਾਊ ਕਹਿੰਦੇ ਜ਼ਿਆਦਾ ਸਬਜ਼ੀ ਵਾਲੇ ਪੈਸੇ ਕਮਾਉਂਦੇ ਆ ਹਨਾ, ਨੁਕਸਾਨ ਵੀ ਹੋ ਜਾਂਦਾ ਬਈ ਕਿਤੇ?
ਹਾਂ ਬਈ, ਪਿਛਲੀ ਵਾਰ ਜਿਵੇਂ ਨੁਕਸਾਨ ਹੋ ਗਿਆ ਸੀਗਾ, ਮੈਂ ਮੀਂਹ ਬਹੁਤ ਆਏ ਤੇਈ ਚੌਵੀ ਮਾਰਚ ਨੂੰ ਗੜੇ ਪੈ ਗਏ ਸੀ ਬਈ, ਜਮਾਂ ਪਲੀ ਪਲਾਈ ਫਸਲ ਸਾਰੀ ਨਸ਼ਟ ਹੋ ਗਈ ਸੀਗੀ, ਉਦੋਂ ਨੁਕਸਾਨ ਵੀ ਹੋ ਜਾਂਦਾ।
ਹੂੰ ਉਦੋਂ ਫਿਰ ਗੁਰਵਿੰਦਰ ਨਿਰਾਸ਼ਾ ਨਹੀਂ ਹੁੰਦੀ ਕਿ ਰੱਬ ਦਾ ਭਾਣਾ ਮੰਨਣਾ ਪੈਂਦਾ ਵੀ ਜੇ ਕਣਕ ਹੁੰਦੀ ਹੈ ਤਾਂ ਫਿਰ ਕਣਕ ਵੀ ਤਾਂ ਨੁਕਸਾਨੀ ਜਾਣੀ ਸੀ?
ਨਿਰਾਸ਼ਾ ਬਈ ਆਇਆ ਫਿਰ ਬਰਾਬਰ ਕਣਕ ਵੀ ਨੁਕਸਾਨੀ ਗਈ ਸੀਗੀ ਤੇ ਨਿਰਾਸ਼ਾ ਤਾਂ ਜੇ ਮੇਰੇ ਇਕੱਲੇ ਦਾ ਨੁਕਸਾਨ ਹੁੰਦਾ ਫਿਰ ਮੈਨੂੰ ਬੜਾ ਅਫਸੋਸ ਹੋਣਾ, ਜਦੋਂ ਸਾਰੇ ਭਾਈਚਾਰੇ ਦੇ ਸਾਰੇ ਪੱਕੀਆਂ ਫਸਲਾਂ ਖਤਮ ਹੋ ਗਈਆਂ, ਸਬਜ਼ੀ ਦਾ ਕੱਚੀ ਫਸਲ ਆ।
ਹੂੰ ਫਿਰ ਹੂੰ ਠੀਕ ਆ। ਤਾਂ ਜੇ ਆਪਾਂ ਗੱਲ ਕਰਕੇ ਬਾਈ ਹੁਣ ਇਹ ਕੰਟੇਨ ਆ ਤੁਸੀਂ ਆਪ ਭਰੇ ਬੈਠੇ ਆ, ਦਰਸ਼ਕੋ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਆਪਾਂ ਜਿਹੜਾ ਥੱਲੇ ਤੁਸੀਂ ਵੀਡੀਓ 'ਚ ਵੀ ਦੇਖ ਰਹੇ ਆ, ਇਹ ਦੋ ਕੰਟੇਨ ਹੁਣ ਭਰ ਲੈਣੇ ਆ ਬਾਈ ਗੁਰਵਿੰਦਰ ਨੇ, ਤੇ ਨਾਲ ਦੇ ਪਿੰਡਾਂ 'ਚ ਬਾਈ ਜਾਣਾ।
ਇਹ ਬਈ ਕੱਲ ਨੂੰ ਮੇਰੇ ਨਾ ਦੋ ਕਰੇਟ ਭਰੇ ਵੇ ਮੇਰੇ ਅਮਨਗੜ੍ਹ ਵਾਲੇ ਕੋਠਿਆਂ 'ਚ, ਸਵੇਰ ਛੇ ਵਜੇ ਜਾਊਂਗਾ, ਸੱਤ ਵਜੇ ਤੱਕ ਇਹ ਮੈਂ ਦੇ ਆਉਣੇ ਆ।
ਸਵੇਰ ਛੇ ਸੱਤ ਵਜੇ ਜਾ ਵੜਨਾ। ਇਹ ਸਾਰੇ ਵਿਕ ਜਾਂਦੇ ਫਿਰ ਬਾਈ?
ਹਾਂ ਹਾਂ, ਮੇਰਾ ਪੱਕਾ ਟਾਈਮ ਆ ਬਈ, ਐਤਵਾਰ ਨੂੰ ਸੱਤ ਵਜੇ ਉੱਥੇ ਮੈਂ ਪਹੁੰਚ ਜਾਣਾ।
ਤੇ ਪਿੰਡਾਂ ਵਾਲੇ ਕੋਈ ਐ ਨਹੀਂ ਕਹਿੰਦੇ ਵੀ ਰੇਟ ਮਹਿੰਗਾ ਜਾਂ ਕਿ ਖੁਸ਼ ਹੋ ਕੇ ਲੈਂਦੇ ਆ?
ਨਹੀਂ ਬਈ, ਰੇਟ ਦੀ ਕੋਈ ਕਿੰਤੂ ਪਰੰਤੂ ਨਹੀਂ ਗੀ, ਪੂਰਾ ਖੁਸ਼ ਹੋ ਕੇ।
ਪੂਰਾ ਖੁਸ਼ ਹੋ ਕੇ ਲੈਂਦੇ ਆ।
ਹਾਂ
ਠੀਕ ਆ, ਤਾਂ ਠੀਕ ਆ ਗੁਰਵਿੰਦਰ, ਧੰਨਵਾਦ ਬਾਈ ਸਮਾਂ ਦਿੱਤਾ ਹਨਾ। ਤੇ ਦਰਸ਼ਕੋ, ਇੱਕ ਜਿਹੜਾ ਸਫਲ ਕਿਸਾਨ ਆਪਾਂ ਕਹਿ ਸਕਦੇ ਹਾਂ ਗੁਰਵਿੰਦਰ ਨੂੰ, ਤੇ ਪਿੰਡ ਆ ਜਿਹੜਾ ਕੋਠੇ ਕੋਰ ਸਿੰਘ ਵਾਲੇ ਤੇ ਜ਼ਿਲ੍ਹਾ ਬਠਿੰਡਾ, ਉੱਥੇ ਜਿਹੜਾ ਆਪਾਂ ਖੜੇ ਸੀਗੇ ਅੱਜ। ਤੇ ਬਾਕੀ ਗੁਰਵਿੰਦਰ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਥੱਲੇ ਵੀਡੀਓ ਤੇ ਫਲੈਸ਼ ਕਰ ਰਿਹਾ ਹੋਊਗਾ। ਤੁਸੀਂ ਕੋਈ ਵੀ ਜਾਣਕਾਰੀ ਲੈਣੀ ਚਾਹੁੰਦੇ ਆ, ਆ ਕੇ ਇੱਥੇ ਵਿਜ਼ਿਟ ਕਰਨਾ ਚਾਹੁੰਦੇ ਆ ਹਨਾ ਗੁਰਵਿੰਦਰ, ਤਾਂ ਆ ਕੇ ਤੁਸੀਂ ਬਾਈ ਵਿਜ਼ਿਟ ਵੀ ਕਰ ਸਕਦੇ ਆ।
ਹਾਂ ਬਈ।
ਤੇ ਠੀਕ ਆ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।